ਸਬਜ਼ੀ ਤਾਂ ਬਣ ਗਈ ਐ। ਆਹੋ ਸੱਚ, ਮੈਂ ਸੂਟ ਵੀ ਲੈ ਕੇ ਆਣਾ ਸੀ, ਮੈਂ ਤਾਂ ਭੁੱਲ ਹੀ ਗਈ ਆ। ਇਹ ਤਾਂ ਕੰਮ ਤੇ ਚਲੇ ਗਏ, ਹੁਣ ਮੈਂ ਕੀ ਕਰਾਂ? ਮੰਮੀ ਨੂੰ ਪੁੱਛਦੀ ਆ, ਮੈਂ ਜਾ ਆਵਾਂ। ਮੰਮੀ ਜੀ।
ਹਾਂ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕਾਹਦੀ?
ਉਹ ਸੂਟ ਨਹੀਂ ਲੈ ਕੇ ਆਣਾ, ਉਹਨੇ ਕਿਹਾ ਸੀ ਅੱਜ ਮਿਲ ਜਾਊਗਾ।
ਹਾਂ, ਕਹਿੰਦੀ ਤੇ ਹੈਗੀ ਅੱਜ ਮਿਲ ਜਾਣਾ।
ਹਾਂਜੀ, ਇਹ ਵੀ ਕੰਮ ਤੇ ਚਲੇ ਗਏ ਨੇ, ਮੈਂ ਜਾ ਆਵਾਂ ਫਿਰ ਲੈ ਕੇ ਆਵਾਂ?
ਨਹੀਂ, ਤੂੰ ਇਕੱਲੀ ਕਿੱਥੇ ਜਾਏਂਗੀ? ਤੂੰ ਰੋਬਨ ਨੂੰ ਕਹਿ ਦੇ, ਜੇ ਆਖੇ ਲੱਗਦਾ ਤੇ ਉਹ ਲੈ ਆਊ।
ਰੋਬਿਨ ਨੂੰ ਕਵਾਂ?
ਹਾਂ।
ਹੈ ਕਿੱਥੇ ਆ?
ਰੋਬਨ ਇੱਥੇ ਹੈਗਾ, ਪਤਾ ਨੀ ਥੱਲੇ ਚਲ ਗਿਆ ਹੈ ਕਿ ਜਾਂ ਇੱਥੇ ਹੈਗਾ, ਬੈਠਾ ਵੀ ਸੀਗਾ ਮੇਰੇ ਲਾਗੇ ਪਹਿਲਾਂ।
ਰੋਬਿਨ, ਰੋਬਿਨ।
ਨਹੀਂ, ਬਾਹਰ ਚਲ ਗਿਆ ਹੋਣਾ।
ਮੈਂ ਹੀ ਜਾ ਕੇ ਆਨੀ, ਇਹਨੇ ਕਿੱਥੇ ਸੁਣਨਾ।
ਨਹੀਂ, ਇਕੱਲੀ ਨਾ ਜਾਈਂ, ਰਹਿਣ ਦੇ ਤੂੰ।
ਨਹੀਂ ਨਹੀਂ, ਰੋਬਿਨ ਕੋਲ ਜਾ ਆਨੀ ਆ ਮੈਂ, ਉਹਨੂੰ ਕਹਿ ਕੇ ਆਨੀ ਆ ਮੈਂ।
ਤੇ ਆਵਾਜ਼ ਮਾਰ ਲਾ ਜੇ ਮਿਲਦਾ।
ਪਤਾ ਨਹੀਂ ਉਹਨਾਂ ਨੂੰ ਕੀ ਹੁੰਦਾ ਵਾ, ਮਿੰਟ ਬਾਅਦ ਮੈਨੂੰ ਆਵਾਜ਼ਾਂ ਮਾਰ ਦਿੰਦੇ ਆ, "ਰੋਬਨ, ਰੋਬਨ ਆ ਜਾ।" ਰੋਬਨ ਕਿਤੇ ਵਿਹਲਾ ਬੈਠਾ ਵਾ? ਐਵੇਂ ਮੇਰਾ ਦਿਮਾਗ ਖਰਾਬ ਕੀਤਾ ਹੋਇਆ। ਰੋਬਨ ਨੂੰ ਹਮੇਸ਼ਾ ਵਿਹਲਾ ਸਮਝਦੇ ਆ। ਰੋਬਨ ਨੂੰ ਆਵਾਜ਼ ਮਾਰ ਲਓ, ਰੋਬਨ ਆਹ ਕੰਮ ਕਰਦੇ, ਰੋਬਨ ਉਹ ਕੰਮ ਕਰਦੇ। ਮੈਂ ਵੀ ਲੰਮੇ ਹੀ ਪਿਆ ਰਹਿਣਾ, ਆਵਾਜ਼ ਨਹੀਂ ਦੇਣੀ।
ਰੋਬਿਨ।
ਹਾਂਜੀ ਭਾਬੀ ਜੀ।
ਮੈਂ ਤੈਨੂੰ ਇੰਨੀਆਂ ਆਵਾਜ਼ਾਂ ਮਾਰੀ, ਤੂੰ ਸੁਣਦਾ ਨਹੀਂ ਪਿਆ।
ਮੈਂ ਸੁੱਤਾ ਪਿਆ ਸੀ ਨਾ, ਮੇਰਾ ਧਿਆਨ ਨਹੀਂ ਲੱਗਾ।
ਇੱਕ ਕੰਮ ਕਰੇਂਗਾ?
ਹਾਂਜੀ।
ਮੇਰਾ ਸੂਟ ਲਿਆ ਦੇ ਬੁਟੀਕ ਵਾਲੀ ਤੋਂ।
ਲਿਆ ਦਿੰਦਾ ਮੈਂ, ਅੱਧੇ ਪੌਣੇ ਘੰਟੇ ਤੱਕ ਜਾਣਾ ਮੈਂ, ਵਿੱਕੀ ਦੇ ਨਾਲ ਜਾਣਾ ਵਾ, ਉਹ ਵੀ ਆ ਰਿਹਾ ਵਾ।
ਲਿਆ ਦੇ, ਉਹਨੇ ਚੱਲ ਜਾਣਾ ਵਾ, ਕਹਿੰਦੀ ਸੀ ਮੈਂ ਜਾਣਾ ਵਾ ਕਿਤੇ।
ਕੋਈ ਗੱਲ ਨਹੀਂ, ਮੈਂ ਲਿਆ ਦੂੰਗਾ ਜਦੋਂ ਮੇਰਾ ਮਨ ਕਰੂਗਾ। ਮੇਰਾ ਨਹੀਂ ਹਲੇ ਮਨ ਕਰਦਾ, ਉਹਨੂੰ ਮੈਂ ਅੱਧੇ ਪੌਣੇ ਘੰਟੇ ਤੱਕ ਕਹਿ ਦੋ, ਜੇ ਰੁਕਦੀ ਠੀਕ ਆ, ਤੇ ਆਪੇ ਜਾ ਕੇ ਲਿਆਓ, ਮੈਂ ਨਹੀਂ ਜਾਣਾ ਲਿਆਉਣ।
ਫਿਰ ਅੱਧੇ ਘੰਟੇ ਤੱਕ ਲਿਆ ਦੀਂ।
ਚਲੋ ਮੈਂ ਦੇਖਦਾ, ਜਾਓ ਤੁਸੀਂ, ਕੋਈ ਗੱਲ ਨਹੀਂ। ਵਿੱਕੀ ਨੂੰ ਫੋਨ ਲਾਵਾਂ ਯਾਰ, ਇਹਨਾਂ ਨੇ ਤਾਂ ਮੈਨੂੰ ਦੁਖੀ ਕੀਤਾ ਪਿਆ ਵਾ। ਹੈਲੋ।
ਹੈਲੋ।
ਹਾਂ ਵਿੱਕੀ, ਕਿੱਦਾਂ?
ਵਧੀਆ ਵਧੀਆ।
ਓ ਯਾਰ ਜਲਦੀ ਆ ਜਾ ਯਾਰ, ਘਰਦਿਆਂ ਨੇ ਤਾਂ ਦੁਖੀ ਕੀਤਾ ਹੈ, ਕਦੇ ਆਹ ਕੰਮ ਕਰ ਲੈ, ਕਦੇ ਉਹ ਕੰਮ ਕਰ ਲੈ। ਤੂੰ ਜਲਦੀ ਆ, ਆਪਾਂ ਘੁੰਮਣ ਚੱਲਦੇ ਯਾਰ ਕਿਤੇ।
ਬਸ ਠੀਕ ਆ, ਆ ਗਿਆ ਜੀ।
ਜਲਦੀ ਆ ਯਾਰ।
ਆ ਗਿਆ।
ਚੱਲ ਵਿੱਕੀ ਤਾਂ ਆਉਣ ਲੱਗਾ ਵਾ, ਮੈਂ ਵੀ ਫਟਾਫਟ ਉੱਠ ਕੇ ਜਾਨਾ ਵਾ, ਇਹਨਾਂ ਨੇ ਤਾਂ ਦੁਖੀ ਕੀਤਾ ਪਿਆ ਵਾ।
ਮੰਮੀ ਜੀ, ਮੈਂ ਕਹਿ ਕੇ ਆਈ ਹਾਂ ਉਹਨੂੰ ਸੂਟ ਦਾ।
ਹਾਂ, ਕੀ ਆਂਦਾ?
ਕਹਿੰਦਾ ਮੈਂ ਜਾਨਾ ਵਾਂ, ਦੇਖਦਾ ਵਾਂ, ਹੁਣ ਪਤਾ ਨਹੀਂ ਜਾਂਦਾ ਕਿ ਨਹੀਂ ਜਾਂਦਾ।
ਨਹੀਂ, ਜੇ ਕਹਿ ਤਾ ਫਿਰ ਜਾਊਗਾ।
ਹਾਂਜੀ, ਕਹਿ ਤਾਂ ਹੈ, ਕਹਿੰਦਾ ਅੱਧਾ ਘੰਟਾ ਰੁਕ ਜਾ, ਮੈਂ ਜਾ ਕੇ ਆਨਾ ਵਾਂ।
ਕੋਈ ਨਹੀਂ, ਫਿਰ ਜਾਊਗਾ ਆਪੇ।
ਠੀਕ ਹੈ।
ਹਾਂ, ਚੱਲ ਏਦਾਂ ਕਰ ਫਿਰ।
ਹਾਂਜੀ।
ਰੋਟੀ ਰੂਟੀ ਬਣਾ ਲਾ।
ਠੀਕ ਹੈ।
ਤੇ ਫਿਰ ਮੈਂ ਵੇਖਦੀ ਆ ਰੋਬਨ ਕਿੱਥੇ ਗਿਆ ਵਾ।
ਹਾਂਜੀ, ਦੇਖੋ ਤੁਸੀਂ ਉਹਨੂੰ ਕਹੋ, ਮੈਂ ਕਿਹਾ ਵੀ ਹੈ ਕਿ ਮੈਂ ਕਿਹਾ ਉਹ ਆਂਟੀ ਕਹਿੰਦੀ ਸੀ ਮੈਂ ਚੱਲ ਜਾਣਾ ਜਲਦੀ, ਤੇ ਜਿੰਨੇ ਸੂਟ ਲਿਆਣਾ ਮੇਰੇ ਤੋਂ ਲੈ ਜਿਓ।
ਨਹੀਂ, ਜੇ ਕਿਹਾ ਫਿਰ ਤੇ ਗਿਆ ਹੋਊਗਾ।
ਹਾਂਜੀ, ਕੋਈ ਨਾ, ਤੁਸੀਂ ਦੇਖੋ, ਮੈਂ ਰੋਟੀ ਪਾਣੀ
ਜੇ ਨਹੀਂ ਗਿਆ ਫਿਰ ਮੈਂ ਵੇਖਦੀ ਆ ਬਾਹਰ ਵੀ ਕਿੱਥੇ ਆ, ਤੇ ਫਿਰ ਮੈਂ ਉਹਨੂੰ ਕਹਿੰਦੀ ਆ ਵੀ ਲਿਆ ਜਾ ਕੇ ਫਿਰ।
ਹਾਂਜੀ, ਮੈਂ ਜਾਂਦੀ।
ਹਾਂ, ਚੱਲ ਤੂੰ ਰੋਟੀ ਬਣਾ। ਵੇਖਾਂ ਰੋਬਨ ਤੇ ਮੈਨੂੰ ਲੱਗਦਾ ਹੁਣ ਥੱਲੇ ਗਿਆ ਜੇ। ਰੋਬਨ ਤਾਂ ਹੁਣ ਗਿਆ ਮੈਂ ਕਿਹਾ।
ਹਾਂਜੀ।
ਉਹ ਰੋਬਨ ਤਾਂ ਹੁਣ ਗਿਆ ਥੱਲੇ, ਤੂੰ ਆਨੀ ਉਦੋਂ ਚਲ ਗਿਆ।
ਮੈਨੂੰ ਕਹਿੰਦਾ ਅੱਧੇ ਘੰਟੇ ਤੱਕ ਜਾਣਾ, ਮੈਂ ਹੁਣੇ ਗਿਆ ਵਾ ਥੱਲੇ।
ਉਹ ਤਾਂ ਹੁਣ ਗਿਆ ਵਾ ਤੇ ਜਾਊਗਾ ਕਿਹੜੇ ਵੇਲੇ?
ਘੰਟਾ ਤਾਂ ਹੋਣ ਵਾਲਾ, ਦੱਸੋ।
ਉਹ ਤਾਂ ਹੁਣੇ ਗਿਆ, ਮੈਂ ਉਹਨੂੰ ਹੁਣ ਵੇਖਿਆ ਜਾਂਦੇ ਨੂੰ।
ਤੁਸੀਂ ਕਹੋ ਉਹਨੂੰ ਜਾ ਕੇ ਦੇਖੋ।
ਮੈਂ ਵੇਖ ਨਹੀਂ ਉਹਨੂੰ ਵਿੱਕੀ ਦੇ ਨਾਲ ਗੱਲਾਂ ਮਾਰਦਾ ਨਾ।
ਹਾਂਜੀ, ਦੇਖੋ ਦੇਖੋ, ਉਹਨੇ ਚੱਲ ਜਾਣਾ, ਫਿਰ ਮੁੜ ਕੇ ਸੂਟ ਨਹੀਂ ਮਿਲਣਾ ਜੀ।
ਵੇਖਦੀ ਵੇਖਦੀ ਉਹਨੂੰ ਮੈਂ ਥੱਲੇ ਵੇਖਨੀ ਥੱਲੇ ਜਾ ਕੇ ਭਲਾ ਇਹ ਕੀ ਕਰਦਾ ਹੈ। ਇਹ ਥੋੜੀ ਜਦੋਂ ਜੀ ਕੀਤਾ ਮੂੰਹ ਚੁੱਕ ਕੇ ਤੁਰ ਪੈਂਦਾ ਇਹਦੇ ਨਾਲ।
ਵੇਖਾਂ ਯਾਰ, ਵਿੱਕੀ ਨੇ ਪਤਾ ਨਹੀਂ ਹੁਣ ਕਦੋਂ ਆਣਾ ਵਾ, ਮੈਨੂੰ ਲੱਗਦਾ ਜ਼ਿਆਦਾ ਹੀ ਟਾਈਮ ਲਾ ਕੇ ਆਊਗਾ। ਇੱਥੇ ਬਹਿ ਇਹਨਾਂ ਦੀ ਵੇਟ ਕਰਦਾ, ਕੋਠੇ ਬੈਠਾ ਤਾਂ ਉਹਨਾਂ ਨੇ ਕੋਈ ਨਾ ਕੋਈ ਕੰਮ ਮੈਨੂੰ ਕਹਿ ਹੀ ਦੇਣਾ ਵਾ। ਵਿੱਕੀ ਯਾਰ ਜਲਦੀ ਆ ਜਾ, ਫਟਾਫਟ ਆ, ਆਪਾਂ ਚੱਲਦੇ ਆਂ ਕਿਤੇ। ਲੱਗਦਾ ਵਾ ਵਿੱਕੀ ਆ ਗਿਆ, ਗੇਟ ਦੀ ਆਵਾਜ਼ ਤਾਂ ਆ ਰਹੀ ਹੈ, ਫਟਾਫਟ ਜਾਵਾਂ ਯਾਰ। ਉਹ ਆ ਗਿਆ ਆ ਗਿਆ, ਸਬਰ ਰੱਖ, ਆ ਗਿਆ ਯਾਰ, ਤੂੰ ਤਾਂ ਤੱਤਾ ਹੀ ਬੜਾ ਫਿਰਦਾ ਵਾ। ਜਲਦੀ ਆ ਯਾਰ, ਉਹ ਤਾਂ ਇੰਨੀ ਲੇਟ ਆ ਗਿਆ, ਆ ਜਲਦੀ ਆ, ਤੇਰੀ ਵੇਟ ਕਰਦਾ ਪਿਆ ਮੈਂ। ਹੋਰ ਕਿੱਦਾਂ?
ਹੋਰ ਕਿੱਦਾਂ ਰੋਬਿਨ ਭਰਾ?
ਬਾ ਵਧੀਆ, ਚੱਲ ਅੰਦਰ ਬਹਿਨੇ ਘੜੀ। ਉੱਥੇ ਦਾ ਭਰਾਵਾ ਜੀਣਾ ਹਰਾਮ ਕੀਤਾ ਪਿਆ ਉਹਨਾਂ ਨੇ ਸਾਡਾ, ਦੁਖੀ ਕੀਤਾ ਪਿਆ, ਕਦੇ ਆਹ ਕੰਮ ਕਰ ਲੈ, ਕਦੇ ਉਹ ਕੰਮ ਕਰ ਲੈ।
ਕਿਉਂ, ਕੀ ਗੱਲ ਹੋ ਗਈ? ਅੱਛਾ,
ਮੈਂ ਹਾਰ ਕੇ ਮੈਂ ਕਿਹਾ ਵਿੱਕੀ ਨੂੰ ਫੋਨ ਲਾਣੇ, ਉਹਦੇ ਵੀ ਤਾਂ ਇਹੀ ਹਾਲ ਹੀ ਆ, ਚੱਲ ਉਹਨੂੰ ਪੁੱਛ ਲਾਂਗੇ ਹਾਲ ਜੇ।
ਚੱਲ ਕੋਈ ਨੀ, ਤੂੰ ਬਹਿ, ਆਪਾਂ ਦੇਖ ਕੇ।
ਚੱਲ ਆ ਜਲਦੀ ਬਹਿਨੇ ਆਪਾਂ ਇੱਧਰ ਆ।
ਚੱਲ ਚੱਲ।
ਹਾਂ ਇੱਥੇ ਬਹਿਨੇ ਆ। ਇੱਥੇ ਕੋਈ ਕਹਿਣ ਵਾਲਾ ਤਾਂ ਨਹੀਂ ਨਾ ਆਪਾਂ ਨੂੰ ਕੁਛ ਹੈਗਾ। ਹੋਰ ਸੁਣਾ ਭਾਬੀ ਤੇਰੀ ਕਿੱਦਾਂ?
ਬਸ ਠੀਕ ਹੀ ਆ ਭਰਾਵਾ, ਹੁਣ ਤੂੰ ਕੀ ਦੱਸਾਂ।
ਤੇਰਾ ਵੀ ਇਹੀ ਹਾਲ ਆ ਮੇਰੇ ਵਾਲਾ।
ਹੋਰ ਭਰਾ।
ਇੱਥੇ ਦਾ ਭਰਾਵਾ ਆ ਚੱਲ ਜਾ, ਸਵੇਰੇ ਉੱਠ ਕੇ ਰੋਬਨ ਦੁੱਧ ਲਿਆ ਦੇ, ਰੋਬਨ ਆਹ ਕਰਦੇ, ਰੋਬਨ ਉਹ ਕਰਦੇ, ਰੋਬਨ ਨੂੰ ਤਾਂ ਭਰਾਵਾ ਨੌਕਰ ਬਣਾ ਕੇ ਰੱਖਿਆ ਹੋਇਆ।
ਉਹ ਭਰਾ, ਉਹ ਭਰਾ, ਤੈਨੂੰ ਮੈਂ ਆਪਣੀ ਭਾਬੀ ਦੇ ਕੀ ਕਾਰਨਾਮੇ ਦੱਸਾਂ। ਇੱਕ ਚੀਜ਼ ਨੂੰ ਚਾਰ ਚਾਰ ਵਾਰੀ ਕਹਿੰਦੀ ਆ।
ਉਹ ਮੇਰੇ ਵਾਲੀ ਦਾ ਵੀ ਇਹੀ ਹਾਲ ਆ ਭਾਬੀ ਦਾ ਯਾਰ, ਬਹੁਤਾ ਦੁਖੀ ਕੀਤਾ, ਆਂਦਾ ਨੌਕਰ ਬਣਾ ਕੇ ਰੱਖਿਆ ਵਾ।
ਉਹ ਭਰਾ, ਸਬਜ਼ੀ ਵਾਲੀ ਦੁਕਾਨ ਤੇ ਭੇਜਦੀ ਆ, ਕਦੀ ਮਟਰ ਰਹਿ ਗਏ, ਕਦੀ ਟਮਾਟਰ ਰਹਿ ਗਏ। ਇੱਕ ਵਾਰੀ ਤਾਂ ਸੌਦਾ ਦੱਸਦੀ ਨਹੀਂ, ਚਾਰ ਚਾਰ ਵਾਰੀ ਦੱਸਦੀ ਆ।
ਇੰਨੀ ਤਾਂ ਸਾਡੀ ਮੰਮੀ ਡੈਡੀ ਨੇ ਤੰਗ ਕਰਦੇ ਜਿੰਨਾ ਇਹਨੇ ਕੱਲ ਦੀ ਇਹਨੇ ਤੰਗ ਕੀਤਾ ਭਰਾਵਾ ਨੂੰ।
ਉਹ ਭਰਾ, ਕੀ ਕਰੀਏ ਹੁਣ, ਘਰ ਘਰ ਦੀ ਕਹਾਣੀ।
ਹੁਣ ਤਾਂ ਜੇ ਭਰਾ ਨੂੰ ਦਸੀਏ ਉਹ ਉਲਟਾ ਕਹੂਗਾ ਤੂੰ ਹੀ ਗਲਤ ਹੋਏਗਾ ਤਾਂ ਹੀ ਉਹ ਤੇਰੇ ਨਾਲ ਏਦਾਂ ਕਰਦੀ ਹੈ। ਮੈਂ ਕਿਹਾ
ਉਹ ਨਹੀਂ ਯਾਰ, ਹੁਣ ਕੀ ਕਹਿ ਸਕਦੇ ਹਾਂ।
ਅਸੀਂ ਤਾਂ ਫਸ ਗਏ ਯਾਰ, ਮੈਨੂੰ ਤਾਂ ਡਰ ਹੁਣ ਇੱਥੇ ਮੰਮੀ ਥੱਲੇ ਨਾ ਆ ਜੇ।
ਵਾਹ।
ਹੁਣ ਕੀ ਕਰੀਏ ਯਾਰ, ਕਿੱਥੇ ਚੱਲੀਏ ਆਪਾਂ?
ਹਾਂ,
ਇਹ ਤਾਂ ਸਾਡੇ ਮਗਰ ਹੀ ਪਏ ਆ।
ਚੱਲ ਆ ਯਾਰ, ਬਾਹਰ ਹੀ ਚੱਲਦੇ ਹਾਂ।
ਆਪਾਂ ਚੱਲੀਏ ਘੁੰਮਣ ਚੱਲਦੇ ਕਿਤੇ, ਮੋਟਰਸਾਈਕਲ ਕੱਢ ਤੇ ਚਲਾ ਜਾ।
ਹੋਰ।
ਚੱਲ ਯਾਰ ਫਟਾਫਟ। ਇਹਨਾਂ ਨੇ ਤਾਂ ਦੁਖੀ ਕੀਤਾ ਪਿਆ ਵਾ।
ਹਾਂਜੀ, ਆ ਦੇ ਕਿਤੇ।
ਹਾਂ ਮੈਨੂੰ ਲੱਗਦਾ ਆ ਜਾਣਾ।
ਕਿੱਥੇ ਆਏ? ਲੈ ਹੁਣ ਕਿੱਧਰ ਦੀ ਤਿਆਰੀ ਆ?
ਯਾਰ ਮੰਮੀ ਅਸੀਂ ਚੱਲੇ ਆ ਕਿਤੇ, ਆ ਵਿੱਕੀ ਨਾਲ ਕੰਮ ਆ ਕੋਈ ਹਾਲ ਜ਼ਰੂਰੀ।
ਕਿੱਧਰ ਜਾਣਾ ਹੈ ਹੁਣ? ਨਹੀਂ ਕੰਮ ਹੈ ਤੇ ਸੂਟ ਕਦੋਂ ਦੀ ਆਖਣ ਡਈ ਆ ਲਿਆਉਣ ਨੂੰ। ਮੈਂ ਕਿਹਾ
ਭੜਕਾਤਾ ਉਹਨੇ ਤੁਹਾਨੂੰ? ਮੈਂ ਜਦ ਗਿਆ ਸੀ ਮੈਂ ਕਿਹਾ ਭਾਜੀ ਲਿਆਊਗਾ ਆਣ ਕੇ, ਉਹਨੇ ਹੁਣ ਤੁਹਾਨੂੰ ਉਲਟੀ ਪੱਟੀ ਬਣਾ ਦਿੱਤੀ। ਉਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਤੇ ਤਾਂ ਕੁਛ ਕਿਹਾ ਨਹੀਂ ਹੈਗਾ ਉਹਨੂੰ।
ਉਹਨੇ ਪ੍ਰਿੰਸ ਨੇ ਹਨੇਰੇ ਆਉਣਾ ਵਾ।
ਆਪੇ ਲਿਆ ਦੂੰਗਾ, ਮੈਂ ਨਹੀਂ ਕੰਮ ਕਰਨੇ ਕੋਈ ਵੀ।
ਰੋਬਨ ਜਿੱਦ ਨਹੀਂ ਕਰੀਦੀ ਹੁੰਦੀ, ਉਹ ਵੀ ਆਪਣੀ ਆ।
ਆ ਹੋਵੇ ਆਪਣੀ, ਆਪਾਂ ਨਹੀਂ ਕੰਮ ਕਰ ਸਕਦੇ, ਲੋਕਾਂ ਥੋੜਾ ਹੈਗੇ ਆ, ਆਪਣੇ ਕੰਮ ਆਪੇ ਕਰੋ, ਆਪਾਂ ਨਹੀਂ ਕਰ ਸਕਦੇ। ਚਲਾ ਚੱਲੀਏ ਵਿੱਕੀ ਯਾਰ।
ਏਦਾਂ ਨਾ ਕਰ ਰੋਬਨ, ਆਖੇ ਲੱਗੀਦਾ ਹੁੰਦਾ ਪੁੱਤ।
ਚੱਲ ਯਾਰ ਵਿੱਕੀ, ਅੱਜ ਬੜਾ ਮਜ਼ਾ ਆਇਆ ਯਾਰ।
ਹਾਂ, ਬਹੁਤ ਮਜ਼ਾ ਆਇਆ।
ਹਾਂ ਹੋਰ ਫਿਰ ਜਾਣਾ ਤੂੰ ਕੋਠੇ ਉੱਪਰ?
ਨਹੀਂ ਨਹੀਂ, ਹੁਣ ਚੱਲ ਯਾਰ, ਘਰੇ ਚੱਲਦੇ ਹਾਂ।
ਚੱਲ ਆਇਆ ਚੱਲਦੇ ਆ।
ਨਹੀਂ ਨਹੀਂ, ਬਸ ਯਾਰ, ਘਰੇ ਚੱਲਦੇ ਹਾਂ।
ਚੱਲ ਠੀਕ ਆ ਫਿਰ।
ਚੱਲ ਚੱਲ।
ਚੰਗਾ ਠੀਕ ਆ, ਮਿਲਦੇ ਆ ਫਿਰ, ਠੀਕ ਆ। ਚੱਲ ਠੀਕ। ਵਿੱਕੀ ਨਾਲ ਤਾਂ ਬਹੁਤ ਮਜ਼ਾ ਆਇਆ ਅੱਜ, ਚੱਲਦੇ ਆ ਉੱਪਰ ਜਾ ਕੇ।
ਦੇਖਾਂ ਕੋਈ ਇੱਧਰ ਉੱਧਰ ਹੈ ਤਾਂ ਨਹੀਂ। ਚੱਲ ਆਪਣੇ ਕਮਰੇ 'ਚ ਹੀ ਚੱਲਦਾ ਵਾਂ। ਇੱਥੇ ਹੀ ਬਹਿਣਾ ਆਰਾਮ ਨਾਲ, ਟੌਰ ਨਾਲ ਸੌਂਦੇ ਆ। ਨਾਲੇ ਭਾਬੀ ਨੂੰ ਕਹਿੰਦਾ ਰੋਟੀ ਰੂਟੀ ਲੈ ਕੇ ਆ, ਬਥੇਰਾ ਕੰਮ ਕਰਕੇ ਵੇਖ ਲਿਆ। ਰੋਟੀ, ਭਾਬੀ ਰੋਟੀ ਲਿਆਓ।
ਲੱਗਦਾ ਰੋਬਿਨ ਆ ਗਿਆ। ਹਾਏ, ਮੇਰਾ ਸੂਟ ਆ ਗਿਆ ਹੋਣਾ, ਵੇਖਾਂ। ਰੋਬਿਨ, ਓ ਰੋਬਿਨ।
ਹਾਂਜੀ।
ਕਿੱਥੇ ਆ ਸੂਟ?
ਕਿਹੜਾ ਸੂਟ?
ਸਵੇਰੇ ਤੈਨੂੰ ਕਿਹਾ ਨਹੀਂ ਸੀਗਾ?
ਕਿਹੜਾ ਸੂਟ?
ਬੁਟੀਕ ਵਾਲੇ ਤੋਂ ਲੈ ਕੇ ਨਹੀਂ ਆਣਾ ਸੀ?
ਮੈਂ ਕਿਉਂ ਲੈ ਕੇ ਆਵਾਂ ਸੂਟ?
ਤੇ ਲਿਆ ਦਿੰਦਾ, ਸਵੇਰੇ ਤੈਨੂੰ ਕਿਹਾ ਤਾਂ ਸੀਗਾ।
ਕਿਉਂ ਲਿਆਵਾਂ? ਤੁਸੀਂ ਮੇਰੀ ਬੇਇੱਜ਼ਤੀ ਨਹੀਂ ਕਰਾਤੀ ਮੰਮੀ ਨੂੰ ਕਹਿ ਕੇ ਵਿੱਕੀ ਦੇ ਸਾਹਮਣੇ?
ਮੈਂ ਕਦੋਂ ਕਿਹਾ ਉਹਨਾਂ ਨੂੰ?
ਮੰਮੀ ਕਹਿੰਦੀ ਭਾਬੀ ਤੇਰੀ ਇਦਾਂ ਕਹਿੰਦੀ ਪਈ ਆ।
ਨਹੀਂ, ਵਿੱਕੀ ਕਦੋਂ ਆਇਆ?
ਵਿੱਕੀ ਥੱਲੇ ਸੀਗਾ, ਤੁਸੀਂ ਬੇਇੱਜ਼ਤੀ ਕਰਾਤੀ। ਉਹ ਕਹਿੰਦਾ ਕਿ ਸੂਟ ਨਹੀਂ ਲੈ ਕੇ ਆਣਾ, ਰੋਬਨ ਇਦਾਂ ਕਹਿ ਰਿਹਾ ਵਾ। ਮੰਮੀ ਨੇ ਦੱਸਿਆ, ਵਿੱਕੀ ਦੇ ਮੂੰਹ ਕਰਾ ਦੂੰਗਾ ਮੈਂ।
ਨਹੀਂ, ਮੈਂ ਕੁਛ ਨਹੀਂ ਕਿਹਾ, ਲਿਆ ਦੇ ਸੂਟ ਮੇਰਾ।
ਮੈਂ ਕਿਉਂ ਲੈ ਕੇ ਦਵਾਂ? ਮੈਂ ਨੌਕਰ ਨਹੀਂ ਬੈਠਾ ਤੁਹਾਡਾ, ਠੀਕ ਹੈ ਨਾ? ਆਪਣੇ ਕੰਮ ਆਪ ਕਰਿਆ ਕਰੋ, ਮੈਨੂੰ ਕੁਛ ਨਹੀਂ ਕਹਿਣਾ। ਰੋਟੀ ਦੇਣੀ ਠੀਕ ਹੈ, ਨਹੀਂ ਤਾਂ ਮੈਂ ਆਪੇ ਖਾ ਲਿਆ ਕਰੂੰਗਾ।
ਤੇ ਆਪੇ ਹੀ ਖਾਈ ਫਿਰ।
ਆਪੇ ਖਾ ਲੂੰਗਾ। ਜਾਓ ਜਾਓ ਜਾਓ, ਆਪੇ ਖਾ ਲੈਣੀ ਰੋਟੀ ਦਾ। ਕੋਈ ਗੱਲ ਨਹੀਂ, ਮੇਰੇ ਨਾਲ ਚੈਲੰਜ ਕੀਤਾ ਨਾ, ਪਤਾ ਲੱਗ ਜੂਗਾ। ਜੇ ਸਾਰਿਆਂ ਦੇ ਖਿਲਾਫ ਨਾ ਨਾ ਕੀਤਾ ਤਾਂ ਗਏ। ਦੇਖੀ ਸਾਰਿਆਂ ਨੂੰ ਕੱਲੇ ਕੱਲੇ ਨੂੰ ਭੜਕਾ ਕੇ ਨਾ, ਜੇ ਨਾ ਘਰੋਂ ਕਢਾਇਆ ਨਾ ਤਾਂ ਗਏ। ਜਾਣਾ ਮੰਮੀ ਕੋਲ ਜਾ ਕੇ ਆਣਾ, ਫੇਰ ਦੇਖਦਾ। ਜਾਣਾ ਮੰਮੀ ਨਾਲ ਗੱਲ ਕਰਕੇ ਆਣਾ ਵਾ। ਐਦਾਂ ਤੇ ਭਾਬੀ ਨੇ ਮੰਨਣਾ ਨਹੀਂ ਹੈਗਾ, ਤੇ ਸਾਰਿਆਂ ਨੂੰ ਭੜਕਾਊਂਗਾ ਨਾ, ਫੇਰ ਪਤਾ ਲੱਗੂਗਾ। ਮੰਮੀ।
ਹਾਂ ਰੋਬਨ।
ਤੈਨੂੰ ਪਤਾ ਭਾਬੀ ਕਿੱਦਾਂ ਬੋਲਦੀ ਪਈ ਆ?
ਕੀ ਹੋਇਆ?
ਕਹਿੰਦੀ ਮੈਂ ਤੁਹਾਡੇ ਸਾਰਿਆਂ ਦਾ ਕੰਮ ਕਰਦੀ ਆ, ਕਰਦੀ ਆ, ਮੈਨੂੰ ਸੂਟ ਨਹੀਂ ਇੱਕ ਲਿਆ ਕੇ ਦੇ ਸਕਦੀ।
ਤੇ ਤੂੰ ਲਿਆ ਦਿੰਦਾ ਉਹਦਾ ਸੂਟ।
ਤੁਹਾਨੂੰ ਵੀ ਕਹਿੰਦੀ ਵੀ, ਮੈਨੂੰ ਵੀ ਕਹੀ ਜਾਂਦੀ ਪਈ ਆ ਵਿੱਚ।
ਮੈਨੂੰ ਕੀ ਕਹਿੰਦੀ ਆ?
ਕਹਿੰਦੀ ਮੈਂ ਤੇ ਸਾਰਿਆਂ ਦਾ ਕੰਮ ਕਰਦੀ ਆ, ਮੰਮੀ ਨੇ ਵੀ ਨੀ ਬਾਹਰ ਜਾਣ ਦਿੱਤਾ, ਡੈਡੀ ਹੁਣੇ ਉਹ ਪਾਬੰਦੀਆਂ ਲਾਉਂਦੇ ਆ ਸਾਰੇ, ਕਹਿੰਦੀ ਮੈਂ ਤਾਂ ਰੋਕਾ ਟੋਕੀ ਕਰਦੇ ਆ, ਮੈਂ ਨੌਕਰ ਬੈਠੀ ਆ, ਏਦਾਂ ਏਦਾਂ ਕਹਿ ਰਹੀ ਆ।
ਮੇਰੇ ਸਾਹਮਣੇ ਤਾਂ ਨਹੀਂ ਕੋਈ ਗੱਲ ਕਰਦੀ।
ਮੰਮੀ ਬਹੁਤ ਭੋਲੀ ਨਹੀਂ ਹੈਗੀ ਆ।
ਉਹ ਤਾਂ ਨਹੀਂ, ਇੰਨੀ ਗੱਲ ਨਹੀਂ ਕਰਦੀ ਰੋਬਨ, ਮੇਰੇ ਸਾਹਮਣੇ ਤਾਂ ਕਦੇ ਨਹੀਂ ਬੋਲੀ।
ਬਹੁਤ ਸ਼ੈਤਾਨ ਆ। ਉਹ ਮੈਂ ਤੈਨੂੰ ਅੰਦਰਲੀ ਗੱਲ ਦਾ ਨਹੀਂ ਮੰਮੀ ਤੈਨੂੰ ਪਤਾ ਹੈਗਾ।
ਕਿਉਂ, ਕੀ ਕਹਿੰਦੀ?
ਬਹੁਤ ਦਿਮਾਗ ਤੇਜ਼ ਆ ਉਹਦਾ।
ਕੋਈ ਨੀ, ਮੈਂ ਪੁੱਛ ਲੈਣੀ ਆਉਂਦੀ ਇਹਦੇ।
ਪੁੱਛਣਾ ਕੀ, ਤੂੰ ਅੱਖੀ ਦੇਖਣੀ ਤਾਂ ਪਤਾ ਲੱਗ ਜਾਊਗਾ।
ਕੋਈ ਨੀ, ਵੇਖ ਲੈਣੀ ਮੈਂ ਕੀ ਕਰਦੀ।
ਚੱਲ ਤਾਂ ਮੈਂ ਦਿਖਾ ਦੂੰਗਾ ਨਾ ਕੇ ਤਾਂ ਮੰਨੀ ਨਾ। ਮੰਮੀ ਤੂੰ ਮੰਨ ਚ ਨਾ ਮੰਨ, ਤੂੰ ਪਛਤਾਏਂਗੀ ਬਾਅਦ ਚੋਂ।
ਨਹੀਂ, ਇੰਨੀ ਗੱਲ ਨਹੀਂ ਕਰ ਸਕਦੀ।
ਜਾ ਫੇਰ ਵੇਖ ਲੈ ਜਾ ਕੇ, ਤੈਨੂੰ ਨਹੀਂ ਜਦੋਂ ਤੇਰੇ ਨਾਲ ਹੋਊਗੀ ਨਾ ਪਤਾ ਲੱਗ ਜਾਊਗਾ, ਜਾਓ।
ਕੋਈ ਨੀ, ਮੈਂ ਮੈਂ ਵੇਖ ਲੈਣੀ ਉੱਠ ਕੇ ਭਲਾ ਕੀ ਕਰਦੀ ਹੈ। ਕੋਈ ਨੀ।
ਕੋਈ ਗੱਲ ਨੀ। ਜਾਓ ਜਾਓ, ਪਤਾ ਲੱਗ ਜਾਊ। ਭਾਬੀ ਨੇ ਮੇਰੇ ਨਾਲ ਪੰਗੇ ਲਏ ਨਾ, ਅੱਜ ਪਤਾ ਲੱਗੂਗਾ ਰੋਬਨ ਨਾਲ ਪੰਗੇ ਲੈਣ ਦਾ ਕੀ ਘਾਟਾ ਵਾ। ਸਾਰੇ ਨਾਂ ਖਿਲਾਫ ਕੀਤੇ ਨਾ, ਮੇਰਾ ਨਾਂ ਵੀ ਰੋਬਨ ਨਹੀਂ ਹੈਗਾ। ਕੋਈ ਗੱਲ ਨੀ।
ਨਹੀਂ, ਆਪਣੇ ਨੂੰ ਸਮਝਦਾ ਕੀ ਹੈ? ਕਹਿੰਦਾ ਮੈਂ ਸੂਟ ਨਹੀਂ ਲੈ ਕੇ ਦਊਂਗਾ। ਆ ਫਿਰ ਆਪਣੀ ਵਾਰੀ ਤੋਂ ਤੈਨੂੰ ਰੋਟੀਆਂ ਤਾਂ ਮੈਂ ਖਵਾਉਣੀ ਆ। ਇੱਕ ਤਾਂ ਇਹਦੇ ਕਰਕੇ ਸਾਰਾ ਦਿਨ ਕੰਮ ਕਰੀ ਜਾਵੋ ਹੈ, ਪੂਰਾ ਟੱਬਰ ਤਾਂ ਵੀ ਮੇਰੀ ਗੱਲ ਨਹੀਂ ਸੁਣਦਾ। ਮੰਮੀ ਕਹਿੰਦੀ ਹੈ ਤੂੰ ਨੀ ਕਹਿੰਦੀ ਤੂੰ ਨਹੀਂ ਜਾਣਾ ਕੱਲੀ। ਕਿਉਂ ਮੈਂ ਕੱਲੀ ਕਿਉਂ ਨਹੀਂ ਜਾ ਸਕਦੀ ਹੈ? ਜਦ ਇਹਨੂੰ ਕਹਿੰਦੀ ਇਹ ਮੇਰੇ ਆਖੇ ਨਹੀਂ ਲੱਗਦਾ ਹੈਗਾ। ਪੂਰੇ ਟੱਬਰ ਨੇ ਮੇਰਾ ਦਿਮਾਗ ਖਰਾਬ ਕੀਤਾ ਹੋਇਆ ਵਾ।
ਹਾਂ, ਰੋਬਨ ਸੱਚ ਹੀ ਆਂਦਾ ਹੈ, ਇਹ ਗੱਲਾਂ ਕਰਦੀ ਆ। ਅਸੀਂ ਤੇ ਆਖਿਆ ਭਲੀ ਮਾਨਸ ਬੜੀ ਆ, ਪਰ ਇਹ ਗੱਲਾਂ ਕਰਦੀ। ਕੋਈ ਨੀ, ਇਹਨੂੰ ਬਾਅਦ ਚ ਦੱਸਦੀ ਪਤਾ। ਜਾਵਾਂ ਤੇ ਡੈਡੀ ਕੋ, ਸੱਚ ਹੀ ਕਹਿੰਦਾ ਰੋਬਨ, ਇਹ ਗੱਲਾਂ ਬੜੀਆਂ ਕਰਦੀ ਆ। ਮੈਂ ਤਾਂ ਆਪਣਾ ਕੰਨੀ ਸੁਣ ਲਿਆ ਅੱਜ। ਆ ਗਏ ਤੁਸੀਂ ਹੁਣ?
ਹਾਂ, ਆ ਗਏ ਆ।
ਕੰਮ ਕਾਰ ਠੀਕ ਆ?
ਹਾਂ, ਕੰਮ ਕਾਰ ਵਧੀਆ।
ਉਹ ਮੈਂ ਕਦੀ ਤੇ ਰੋਬਨ ਦੀ ਅੱਜ ਲੜਾਈ ਹੋ ਗਈ ਪਹਿਲਾਂ।
ਕਿਉਂ?
ਉਹ ਸੂਟ ਆਂਦੀ ਲਿਆ ਕੇ ਦੇ, ਸੀਣੇ ਦਿੱਤਾ ਹੈ।
ਅੱਛਾ।
ਇਹ ਰੋਬਨ ਜਾਂਦਾ ਨਹੀਂ।
ਕਿਉਂ, ਇਹ ਕਿਉਂ ਨਹੀਂ ਜਾਂਦਾ?
ਇਹ ਆਂਦਾ ਮੈਂ ਨਹੀਂ ਜਾਣਾ, ਠਹਿਰ ਕੇ ਜਾਊਂਗਾ, ਵਿੱਕੀ ਨਾਲ ਘੁੰਮਣ ਚਲ ਗਿਆ।
ਅੱਛਾ।
ਤੇ ਆਇਆ ਵਾ ਤੇ ਮੁੜ ਕੇ ਆਂਦਾ ਵੀ ਮੈਨੂੰ ਆਣ ਕੇ ਆਂਦਾ ਭਾਬੀ ਇਸ ਤਰ੍ਹਾਂ ਬੋਲਦੀ ਆ, ਗੱਲਾਂ ਗੁੱਲਾਂ ਕਰਨਾ। ਮੈਂ ਤਾਂ ਪਹਿਲਾਂ ਮੰਨਦੀ ਨਹੀਂ ਸੀਗੀ।
ਅੱਛਾ।
ਮੈਂ ਵੇਖਿਆ ਰਸੋਈ ਦੇ ਵਿੱਚ ਉਹ ਤੇ ਗੱਲਾਂ ਕਰਨ ਡਈ ਤੇ ਬੜੀਆਂ ਗੱਲਾਂ ਕਰਨ ਡਈ, ਮੈਂ ਇਹਨਾਂ ਨੂੰ ਰੋਟੀਆਂ ਪਕਾ ਕੇ ਦਿੰਨੀ ਆ, ਇਸ ਤਰ੍ਹਾਂ ਕਰਦੇ, ਉਸ ਤਰ੍ਹਾਂ ਕਰਦੇ ਆ।
ਮੈਂ ਕਿ ਇਦਾਂ ਦੀ ਤੇ ਹੈ ਨਹੀਂ।
ਏਦਾਂ ਦੀ ਤੇ ਮੈਂ ਵੀ ਆਂਦੀ ਵੀ ਹੈ ਨਹੀਂ ਕੀ, ਪਰ ਅੱਜ ਮੈਂ ਆਪਣੇ ਕੰਨੀ ਸੁਣ ਲਿਆ ਹੈ, ਇੰਨੀਆਂ ਗੱਲਾਂ ਕਰਨ ਡਈ ਸੀ।
ਚਲੋ ਕੋਈ ਨਹੀਂ, ਸਮਝਾਵਾਂਗੇ ਉਹਨੂੰ।
ਸਮਝਾਉਣਾ ਤਾਂ ਹੈਗਾ, ਮੈਂ ਪਹਿਲਾਂ ਹੀ ਆਂਦੀ ਵੀ ਉਹ ਇਸ ਤਰ੍ਹਾਂ ਦੀ ਨਹੀਂ ਹੈਗੀ, ਪਰ ਰੋਬਨ ਨੇ ਮੈਨੂੰ ਦੱਸਿਆ ਵੀ ਉਹ ਤਾਂ ਇਸ ਤਰ੍ਹਾਂ ਕਰਦੀ ਹੈ। ਮੈਂ ਆਪਣੇ ਕੰਨੀ ਵੀ ਸੁਣ ਲਿਆ।
ਲੱਗਦਾ ਗੱਲ ਬਣ ਗਈ ਹੋਈ ਆ। ਭਾਬੀ, ਤੇਰੇ ਨੱਕ 'ਚ ਦਮ ਹੋਰ ਕਰੂੰਗਾ, ਤੂੰ ਮੈਨੂੰ ਦੁਖੀ ਕੀਤਾ ਨਾ, ਅੱਜ ਤੈਨੂੰ ਪਤਾ ਲੱਗੂ ਅੱਗੇ ਅੱਗੇ ਦੇਖ ਹੁੰਦਾ ਕੀ ਆ।